ਯਾਰ ਹਵਾ ਅਚਾਨਕ ਹੀ ਘਟ ਕੇ ਖਤਮ ਹੋ ਗਈ ਇੱਕਦਮ ਹੀ, ਪੈਂਚਰ ਹੋ ਗਿਆ ਲੱਗਦਾ। ਦਿਸਿਆ ਤਾਂ ਮੈਨੂੰ ਹੈ ਨਹੀਂ ਨੇੜਿਓਂ ਵੀ ਟਾਇਰ 'ਚ ਲੱਗਿਆ, ਪਰ ਆਹ ਦੇਖ ਸਕਦੇ ਹੋ ਤੁਸੀਂ ਹਵਾ ਜਿਹੜੀ ਕਿ ਥੱਲੇ ਐਨ ਨਿਕਲ ਚੁੱਕੀ ਆ, ਬਿਲਕੁਲ ਖਾਲੀ ਆ ਹੁਣ ਇਹ। ਤੇ ਆਪਾਂ ਦੇਖਦੇ ਹਾਂ ਜੇ ਕੋਈ ਬਾਈ ਉਰੇ ਹੋਇਆ ਨੇੜੇ। ਬਾਈ ਨੇ ਦੱਸਿਆ ਤਾਂ ਹੈਗਾ ਇੱਕ ਨੇ ਵੀ ਇੱਥੇ ਹੈਗਾ ਪੈਂਚਰ ਲਾਉਣ ਵਾਲਾ ਇੱਕ ਨੇੜੇ ਸਾਹਮਣੇ ਹੀ, ਪਿੰਡ ਦੇ ਆਪਾਂ ਨਜ਼ਦੀਕ ਹੀ ਆ। ਤੇ ਉਹ ਕਹਿੰਦਾ ਹੈਗਾ ਬੰਦਾ, ਪੁੱਛ ਲੈ ਵੀਰੇ, ਲੱਗ ਜੂਗਾ। ਤੇ ਆਪਾਂ ਪਹਿਲਾਂ ਉਹਨੂੰ ਪੁੱਛਦੇ ਹਾਂ, ਫੇਰ ਨਹੀਂ ਆਪਾਂ ਆਪਦਾ ਦੇਖਾਂਗੇ। ਤੇ ਚਲੋ, ਇਹ ਅਕਸਰ ਨਾ ਕਈ ਵਾਰੀ ਰੋਡਾਂ ਦੇ ਸਾਈਡਾਂ ਤੇ ਕਿੱਲਾਂ ਵਗੈਰਾ ਹੁੰਦੀਆਂ ਜਿਹੜੀਆਂ ਵੱਡੇ ਟਾਇਰਾਂ ਨਾਲ ਸਾਈਡਾਂ ਤੇ ਹੋ ਜਾਂਦੀਆਂ, ਉਹ ਲੱਗ ਲੁੱਗ ਜਾਂਦੀਆਂ ਜਦੋਂ ਕਈ ਵਾਰੀ ਆਪਾਂ ਧਿਆਨ ਨਹੀਂ ਕਰਦੇ। ਪਿੱਛੇ ਜਿਹੇ ਇੱਕ ਨਹਿਰ ਵੀ ਸੀਗੀ। ਕਈ ਵਾਰੀ ਇਹੋ ਜਿਹੀਆਂ ਵੀ ਜਗ੍ਹਾਵਾਂ ਹੁੰਦੀਆਂ ਜਿੱਥੇ ਬੰਦੇ ਗਾਂਹ ਲੁੱਟਾਂ ਖੋਹਾਂ ਕਰਦੇ ਆ ਤੇ ਉਹ ਇਦਾਂ ਦਾ ਆਪਦਾ ਜਾਲ ਆ ਜਿਹੜਾ ਕਿ ਵਿਛਾ ਕੇ ਰੱਖਦੇ ਆ, ਰਾਤ ਨੂੰ ਕੋਈ ਧੱਕੇ ਚੜ੍ਹ ਜੇ। ਮੰਨ ਲਓ ਕੋਈ ਰਾਤ ਨੂੰ ਹੁਣ ਮੋਟਰਸਾਈਕਲ ਹੋਵੇ, ਉਹਦੇ ਇਦਾਂ ਕਿੱਲ ਲੱਗ ਕੇ ਦੇਖੋ ਨੇੜੇ ਤੇੜੇ ਹਵਾ।